ਵਗਦੀ ਲੱਗੇ ਜੇ ਤੈਨੂੰ ਆਕਾ ਟਿਕ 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 ਆਹ हांजी ਮੈਂ ਕਮੈਂਡਰ ਪਾਸ ਸਿੰਘ ਹੈ ਜੀ ਮੇਰਾ ਪਾਪਾ ਦਾ ਨਾਮ ਚੋਦਾਰ ਤੇਰੇ ਸਿੰਘ ਹੈ ਮੈਂ ਅੱਜ ਤੋਂ 11 ਮਹੀਨੇ ਪਹਿਲਾਂ ਐਸਐਸਵੀ ਦੇ ਕੇ ਫਰਤੀਆਂ ਐਸੀ اوਟੀਏ ਨਈਂ ਆਫਸਰ ਟ੍ਰੇਨਿੰਗ ਅਕੈਡਮੀ ਚ 11 ਮਹੀਨੇ ਦੀ ਟ੍ਰੇਨਿੰਗ ਤੋਂ ਬਾਅਦ ਮੇਰੀ 2 ਦਿਨ ਪਹਿਲਾਂ ਜਾਨਕੀ 7 ਸਤੰਬਰ ਨੂੰ ਪਾਸ ਸਿੰਘ ਕਮੈਂਡ ਅਪਰੇਡ ਹੋਈ ਹੈ ਜਿਹਦੇ ਵਿੱਚ ਮੈਨੂੰ ਲੈਫਟਨੈਂਟ ਦੇ ਰੈਂਕ ਲੱਗਾ ਤੇ ਮੇਰਾ ਪਿੰਡ ਹੈ ਛੋਟਾ ਜਿਹਾ ਪਿੰਡ ਹੈ ਜੀ ਮਾਨਾ ਵਾਲਾ ਤਸਿਲੇ ਜਨਾਲਾ ਤੇ ਉੱਥੋਂ ਬਲੋਂਗ ਕਰਦਾ ਹਾਂ ਅੱਜ ਕਿਸ ਤਰ੍ਹਾਂ ਮੋਰ ਰਿਹਾ ਜੀ ਕਰਦਿਗੇ ਵੇ ਸ਼ੁਰੂ ਤੋਂ ਦੇਖਿਆ ਜਾਵੇ ਜੀ ਮੈਂ ਕਾਫੀ ਤੱਕ ਆ ਰਿਹਾ ਮੈਂ ਪਰਿਵਾਰ ਤੋਂ ਹਮੇਸ਼ਾ ਅਲੱਗ ਹੀ ਰਿਹਾ ਹਾਂ ਮੇਰੇ ਫਾਦਰ ਸਾਹਿਬ ਨੇ ਹਮੇਸ਼ਾ ਇਹ ਕੋਸ਼ਿਸ਼ ਕੀਤੀ ਹੈ ਕਿ ਮੈਨੂੰ ਮੋੜੇ ਜਗ੍ਹਾ ਪੜਾਇਆ ਜਾਵੇ ਖੁਦ ਫੌਜ ਸੀ ਤੇ ਮੈਨੂੰ ਹਮੇਸ਼ਾ ਉਹਨਾਂ ਨੇ ਆਰਮੀ ਸਕੂਲ ਬਿਆਸ ਪੜਾਇਆ ਜੋ ਕਿ ਉੱਥੇ ਹੋਸਟਲ ਹੈ ਮੈਂ 6ਵੇਂ ਦੇ ਲੈ ਕੇ 12ਵੇਂ ਤੱਕ ਹੋਸਟਲ ਜੀ ਪੜਿਆ ਹਾਂ ਜੀ ਉਦੋਂ ਹੀ ਘਰ ਤੋਂ ਉੱਤਰਪੁਰ ਦੂਰੀ ਸੀ ਉਸ ਤੋਂ ਬਾਅਦ 12ਵੇਂ ਕਰਨ ਤੋਂ ਬਾਅਦ ਉਹਨਾਂ ਨੇ ਫੈਸਲਾ ਲਿਆ ਕਿ ਮੈਨੂੰ ਬਾਹਰ ਨਹੀਂ ਭੇਜਣਾ ਕਿਉਂਕਿ ਮੇਰਾ ਮਨ ਸੀ ਕਿ ਮੈਂ ਪਾਪਾ ਜੀ ਦੇ ਦਿਖਾਏ ਰਸਤੇ ਤੇ ਅਫਸਰ ਬਣ ਕੇ ਹੀ ਫੌਜ ਤੇ ਜਾਵਾਂ ਕਰਨ ਤੋਂ ਬਾਅਦ ਹੀ ਮੈਂ ਫੈਸਲਾ ਲਿਆ ਕਿ ਮੈਂ ਫੌਜ ਜਾਣਾ ਚਾਹੁੰਦਾ ਹਾਂ। ਬੰਦ ਪੰਜ ਕਿੰਨੀ ਕਿ ਮਿਹਨਤ ਕਰਨੀ ਪਈ ਤੁਹਾਨੂੰ ਉੱਥੇ ਬਣਵਾਤਿਆ। ਦੇਖੋ ਜੀ ਮਿਹਨਤ ਤਾਂ ਸਾਰੇ ਹਰ ਦਰ ਕਰ ਹੀ ਰਹੇ ਨੇ। ਜਿਹੜਾ ਬਾਹਰ ਜਾ ਰਿਹਾ ਵੀ ਕਰ ਰਿਹਾ ਹੈ, ਜਿਹੜਾ ਅਫਸਰ ਬਣ ਰਿਹਾ ਉਹ ਵੀ ਕਰ ਰਿਹਾ ਹੈ। ਬਟ ਮਿਹਨਤ ਕਾਣਾ ਸੇ ਇਹੀ ਹੈ ਕਿ ਜਿਹੜਾ ਤੁਸੀਂ ਇੱਕ ਵਾਰੀ ਮਕਾਮ ਚੁਣ ਲਿਆ ਉਦ ਤੱਕ ਪਹੁੰਚਣਾ ਹੈ ਬਸ ਉਹ ਚੱਲਦੇ ਜਾਣਾ ਹੈ। ਮਿਹਨਤ ਔਕੜਾਂ ਹਰ ਇੱਕ ਰਸਤੇ 'ਚ ਹੁੰਦੀਆਂ ਨੇ। ਬਾਕੀ ਜਿੰਨੇ ਵੀ ਫੌਜੀ ਮੇਰੇ ਸਹਰਾ ਬੈਠੇ ਨੇ ਜਾਂ ਮੈਂ ਬਜ਼ੁਰਗ ਬੈਠੇ ਨੇ ਉਹਨਾਂ ਨੂੰ ਪਤਾ ਹੈ ਕਿੰਨੀ ਮਿਹਨਤ ਹੁੰਦੀ ਹੈ ਫੌਜ 'ਚ। ਤਾਂ ਮਤਿ ਪਰਵਾਸ ਸਵਾਗਤ ਹੋਇਆ ਕਿਸਾਨਾਂ ਵੱਲੋਂ ਤੁਹਾਨੂੰ ਪ੍ਰੈਕਟਰ ਤੇ ਬਿਠਾ ਕੇ ਬਹੁਤ ਸਾਰਾ ਖੁਸ਼ਮੰਦ ਕੀਤਾ ਕਿ ਉੱਥੇ ਕਿਰ ਜਾਓਗੇ ਮੈਂ ਤਾਂ ਬਹੁਤ ਬਹੁਤ ਧੰਨਵਾਦੀ ਆ ਇਹਨਾਂ ਟਾਈਮ ਕੱਢ ਕੇ ਮੀਂਹ ਦੇ ਮੌਸਮ ਸਾਰੇ ਆਏ ਨੇ ਮੈਨੂੰ ਇੰਨਾ ਯਕੀਨ ਨਹੀਂ ਸੀ ਕਹਿੰਨਾ ਪਰੋਸਾ ਨਹੀਂ ਸੀਗਾ ਕਿ ਮੈਨੂੰ ਮੈਂ ਸੋਚਿਆ ਨਹੀਂ ਸੀਗਾ ਕਿ ਇੰਨਾ ਪਰਵਾਸ ਸਵਾਗਤ ਕੀਤਾ ਜਾਏਗਾ ਮੈਂ ਤਾਂ ਸਭ ਕਰ ਦੇਣਾ ਵੀ ਕਿਹਾ ਸੀਗਾ ਕਿ ਆਪਾਂ ਆਰਾਮ ਨਾਲ ਬੈਠ ਕੇ ਖਾਣ-ਪੀਣ ਦਾ ਭੋਗ ਤੋਂ ਬਾਅਦ ਆਪਾਂ ਬੈਠ ਕੇ ਗੱਲਬਾਤ ਕਰ ਲਾਂਗੇ ਬਟ ਇੰਨਾ ਸੋਹਣਾ ਸਵਾਗਤ ਹੋਏਗਾ ਮੈਨੂੰ ਇਹ ਤਾਂ ਬਿਲਕੁਲ ਵੀ ਇਹ ਕਮਲ ਬਣਿਆ ਪਿਆਰੀ ਜਿਹੀ ਦਾ ਭੈਣ ਭਰਾ ਪਹੁੰਚ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਨੇ ਟਾਈਮ ਬਾਅਦ ਮੈਂ ਤਾਂ ਜਿਦਾ ਦੱਸਿਆ ਪਹਿਲਾਂ ਕਿ ਮੈਂ ਹਮੇਸ਼ਾ ਬਾਹਰ ਹੀ ਪੜਿਆ ਮੈਨੂੰ ਕਦੀ ਮੌਕਾ ਨਹੀਂ ਮਿਲਿਆ ਕਦੀ ਕੋਈ ਫੰਕਸ਼ਨ ਵਿਆਹ ਅਟੈਂਡ ਕਰਨ ਦਾ ਅੱਜ ਮੌਕਾ ਮਿਲਿਆ ਹੈ ਸਾਰਾ ਪਰਿਵਾਰ ਮੇਰਾ ਇਕੱਠਾ ਹੈ ਮਾਮੀਆਂ ਚਾਚੀਆਂ ਦੂਰੋਂ ਸਾਰੀਆਂ ਮੈਨੂੰ ਮਿਲਣ ਆਈਆਂ ਨੇ ਤੇ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਕਿ ਅੱਜ ਸਾਰਾ ਮੇਰਾ ਪਰਿਵਾਰ ਇਕੱਠਾ ਹੈ ਅੱਜ ਬੈਠ ਕੇ ਥੋੜੇ ਗੱਲਾਂ ਕਰ ਸਕਦਾ ਹਾਂ ਬਹੁਤ ਚੰਗਾ ਲੱਗ ਰਿਹਾ ਹੈ ਤੁਸੀਂ ਪਿੰਡ ਮਾਲਾਵਤ ਨਾਲ ਆਸ਼ੁਰਾ ਗੀਤਾ ਵਾ ਕੀ ਕਹਿਣਾ ਜੀ ਸ਼ੁਰੂ ਤੇ ਮੈਂ ਦੇਖਿਆ ਹੈ ਮੇਰੇ ਜਿੰਨੇ ਵੀ ਦੋਸਤ ਨੇ ਮੈਂ 11 12 ਸਾਰੇ ਜਾਨੇ ਜਿਹੜੇ ਸੀਗੇ ਬਾਹਰ ਚਲੇ ਗਏ ਨੇ ਬਾਹਰ ਜਾ ਕੇ ਵਧੀਆ ਕਮਾ ਖਾ ਰਹੇ ਨੇ ਪਰ ਮੈਨੂੰ ਇਹ ਸੀਗਾ ਕਿ ਮੈਂ ਆਪਣੇ ਪਰਿਵਾਰ ਤੋਂ ਦੂਰ ਰਿਹਾ ਹਾਂ ਮੈਂ ਬਾਹਰ ਜਾ ਕੇ ਹੋਰ ਦੂਰ ਨਹੀਂ ਹੋਣਾ ਤੇ ਮੈਨੂੰ ਇਹ ਸੀਗਾ ਕਿ ਮੇਰੇ ਆਪਣੇ ਇੱਕ ਪਿੰਡ ਚੋਂ ਇੱਕ ਨਾਮ ਹੋਵੇ ਤਾਂ ਕਿ ਮੈਨੂੰ ਦੇਖ ਕੇ ਲੋਕ ਇਹ ਸੋਚਣ ਕਿ ਬਾਹਰ ਹੀ ਇੱਕ ਆਪਸ਼ਨ ਨਹੀਂ ਹੈ ਬਾਹਰ ਜਾਣਾ ਜਾਂ ਫੋਰਨ ਜਾਣਾ ਕੈਨੇਡਾ ਜਾਣਾ ਆਸਟ੍ਰੇਲੀਆ ਜਾਣਾ ਹੀ ਆਪਸ਼ਨ ਨਹੀਂ ਹੈ ਤੁਸੀਂ ਇੱਥੇ ਰਹਿ ਕੇ ਮਿਹਨਤ ਕਰਕੇ ਵੀ ਤੁਸੀਂ ਆਪਣੇ ਆਪਣੇ ਡਰੀਮ ਨੂੰ ਸਫਲ ਕਰ ਸਕਦੇ ਹੋ ਆਪਣੇ ਮੁਕਾਮ ਤੇ ਪਹੁੰਚ ਸਕਦੇ ਹੋ ਤੇ ਆਪਣੇ ਪਰਿਵਾਰ ਨਾਲ ਵੀ ਰਹਿ ਸਕਦੇ ਹੋ ਜੇ ਦੇਖਿਆ ਜਾਵੇ ਪਿੰਡਾਂ ਦੇ ਵਿੱਚ ਨਸ਼ਾ ਬਹੁਤ ਹੈ ਨੌਜਵਾਨ ਜਿਹੜੀ ਪੀੜ੍ਹੀ ਨਸ਼ੇ ਦੀ ਦੰਗੜ ਵਿੱਚ ਜੀ ਦੇਖੋ ਨਸ਼ਾਦਾਂ ਤੁਸੀਂ ਜਿੱਥੇ ਵੀ ਜਾਓਗੇ ਉੱਥੇ ਹੈ ਪੰਜਾਬ ਚ ਤੋਂ ਜ਼ਿਆਦਾ ਮਨਿਆ ਜਾਂਦਾ ਕਿਉਂਕਿ ਇਲਾਕਾ ਇਹ ਹੋ ਜਾਏ ਮੈਂ ਹੀ ਕਹਿਣਾ ਚਾਹੁੰਦਾ ਆਪਣੇ ਵੀਰਾਂ ਭਰਾਵਾਂ ਜਿਹੜੇ ਨਸ਼ਾ ਕਰਦੇ ਨੇ ਕਿ ਨਸ਼ੇ ਤੋਂ ਵੱਧ ਕਿਵੇਂ ਇੱਕ ਦੁਨੀਆ ਹੈਗੀ ਹੈ ਨਸ਼ੇ ਨਾਲ ਤੁਸੀਂ ਆਪਣੇ ਪਰਿਵਾਰ ਨੂੰ ਆਪਣੀ ਜ਼ਿੰਦਗੀ ਨੂੰ ਤਬਾਹ ਕਰ ਰਹੇ ਹੋ ਇੱਕ ਵਧੀਆ ਜਗ੍ਹਾ ਕੰਮ ਕਰਕੇ ਆਪਣੇ ਪਰਿਵਾਰ ਨੂੰ ਸੁਧਾਰ ਸਕਦੇ ਹੋ ਤੇ ਆਪਣੇ ਆਪ ਨੂੰ ਬਚਾ ਸਕਦੇ ਹੋ ਤਾਂ ਨਸ਼ਾ ਕਰਕੇ ਤੇ ਮੇਰਾ ਇਹੀ ਰਹਿ ਗਿਆ ਕਿ ਜਿੰਨੀ ਛੱਤੀ ਛੱਤੀ ਹੋ ਜਾਦਾ ਨਸ਼ਾ ਛੱਡ ਦਿਓ ਤੇ ਵਧੀਆ ਆਪਣੇ ਮੁਕਾਮ ਵੱਲ ਚੱਲੋ ਠੀਕ ਹੈ ਜੀ ਤੇ ਕਿਹੜੀ ਕਿਹੜੀ ਜਗ੍ਹਾ ਡਿਊਟੀ ਨਿਭਾਦੇ ਹੋ ਜੀ ਡਿਊਟੀ ਦਾ ਹਜੇ ਮੈਂ ਟ੍ਰੇਨਿੰ ਇਹ ਰਪਿੰਡ ਮਾਨਾਲਾ ਜ਼ਿਲ੍ਹੇ ਦਾ ਅੰਸਾਰ ਹੈ ਤਹਿਸੀਲ ਲੋਪੋਕੇ ਅੰਦਰ ਬੇਟਾ ਲਖਨਪੁਰ ਕੇ ਘਰ ਪਹੁੰਚਿਆ ਹੈ ਬਹੁਤ ਬਹੁਤ ਖੁਸ਼ੀ ਹੈ ਇਸ ਤੋਂ ਜ਼ਿਆਦਾ ਇਹ ਵੀ ਖੁਸ਼ੀ ਹੈ ਕਿ ਮੇਰੇ ਨਗਰ ਵਾਸੀਆਂ ਨੇ ਸਿਹਦਾਰਾ ਨੇ ਪਿੰਡ ਭਰਾਵਾਂ ਨੇ ਬਹੁਤ ਹੀ ਪੜਵਾ ਸਵਾਗਤ ਕੀਤਾ ਬਹੁਤ ਹੀ ਉਤਸ਼ਾਹ ਨਾਲ ਨਗਰ ਨੇ ਬੱਚੇ ਦਾ ਮਾਸਗਰ ਕਰਦੇ ਹੋਏ ਪਿੰਡ ਤੋਂ ਬਾਹਰ ਜਾ ਕੇ ਪਿੰਡ ਦੀ ਜੂਹ ਤੋਂ ਪਹਿਲਾਂ ਹੀ ਉੱਥੋਂ ਲੈ ਕਰਕੇ ਸਾਥ ਆਏ ਇਥੋਂ ਆਨੇ 에ਅਰਪੋਰਟ ਤੋਂ ਜਾ ਕੇ ਇਹ ਬੱਚੇ ਨੂੰ ਸਾਰੇ ਕੁਤਵੰਤ ਸੱਜਣਾਂ ਨੇ ਸਰਪੰਚ ਸਾਹਿਬ ਨੇ ਨੰਬਰ 10 ਸਭ ਆਉਣੇ ਸਾਰਿਆਂ ਨੂੰ ਸਵਾਗਤ ਮਾਨਸਤਰਾ ਦੇ ਕੇ ਕਰਕੇ ਬਾਅਦ ਸੁਲੇਕੇ ਬਹੁਤ ਬਹੁਤ ਹੀ ਖੁਸ਼ੀ ਹੈ ਖੁਸ਼ੀ ਆਪਣੀ ਦਲਸ਼ ਨਹੀਂ ਹੈ ਕੁਝ ਗਿਆਨ ਕਰ ਤੁਸੀਂ ਤੁਸੀਂ ਬਤੌਰ ਫੌਜੀ ਸੇਵਨ ਭਾਈ ਅੱਜ ਇੰਨੀ ਖੁਸ਼ੀ ਤੁਹਾਡਾ ਬਤਸਕਰ ਬਣਿਆ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਕਿਉਂਕਿ ਅਹਰੀ ਪਤੀ ਐਜੇ ਸਿਪਾਈ ਪਤੀ ਹੋਏ ਬਾਅਦ ਵਿੱਚ ਹੋਂਦਾ ਕੋ ਰਿਟਾਇਰ ਹੋਏ ਪਰ ਅਸੀਂ ਦੇਖਿਆ ਹੈ ਅਫਸਰ ਦਾ ਆਏ ਕਿ ਸੋਚਿਆ ਵੀ ਨਹੀਂ ਕਿਤੇ ਸਾਡਾ ਵੀ ਬੱਚਾ ਜਾਂ ਸਾਡੇ ਪਰਵਾਦ ਆਪਣਾ ਹੀ ਬੱਚਾ ਫੌਜ ਵਿੱਚ ਅਫਸਰ ਬਰਤੀ ਹੋਏਗਾ ਬਹੁਤ ਬਹੁਤ ਉਸ ਮਾਰਕ ਦਾ ਵਾਹਿਗੁਰੂ ਸਤਿ ਸ੍ਰੀ ਅਕਾਲ ਰਨ ਆਦਾ ਕਰਦੇ ਹਾਂ ਤੇ ਆਸ ਕਰਦੇ ਹਾਂ ਹੋਰ ਵੀ ਕਿਸ ਆਪਣੇ ਕੈਨ ਪ੍ਰਾਪਤ ਸਦਾਰਾਂ ਪੰਜਾਬ ਵਿੱਚੋਂ ਜ਼ਿਲ੍ਹੇ ਵਿੱਚੋਂ ਪਿੰਡ ਵਿੱਚ ਹੋਰ ਵੀ ਨੌਜਾਬਾਂ ਦੇਖ ਕਰਕੇ ਸਿਹਤ ਰਹਿਣ ਅਤੇ ਆਪਣੀ ਮਿਹਨਤ ਕਰਕੇ ਅਵਸਾਰਾਂ ਵਿੱਚ ਹੋਰ ਵੀ ਬੱਚ ਉਹ ਚੌਧਿਆਂ ਤੇ ਬਰਾਜਮਾਨ ਮਾਨਾ ਦਾ ਆਪਣੇ ਇਲਾਕੇ ਦਾ ਮਾਨਾ ਦਾ ਨਾਮ ਲਾ ਲਓ ਤੁਸੀਂ ਕਿਤਾ ਬਿਲਕੁਲ ਜੀ ਮਾਨਾ ਇਹਦਾ ਨਾਮ ਤੁਸੀਂ ਕਿਤਾ ਡਿਸਟ੍ਰਿਕਟ ਦਾ ਤਹਿਸੀਲ ਦਾ ਇਥੋਂ ਤੱਕ ਪੰਜਾਬ ਦਾ ਇਹ ਨਾਮ ਰੁਸ਼ਨ ਹੋਇਆ ਹੈ ਕਿਉਂਕਿ ਉੱਥੇ ਤਿੰਨ OTIE ਚਨਈ ਦੇ ਵਿੱਚ ਤਿੰਨ ਲੜਕੇ ਸਰਦਾਰ ਪਾਸਪੋਰਟ ਹੋਏ ਇਸ ਬੈਚ ਵਿੱਚ 7 ਤਰੀਕ ਨੂੰ OTIE ਉਹਦੇ ਤਿੰਨ ਸਰਦਾਰ ਹੀ ਜਿਹਦੇ ਇੱਕ ਸੌਤ ਦਿੱਲੀ ਦਾ ਹੀ ਇੱਕ ਉੱਤਰਾਖੰਡ ਦਾ ਇੱਕ ਪੰਜਾਬ ਦਾ ਇਸ ਬੈਚ ਵਿੱਚ ਕੇਲਾ ਹੀ ਸਰਦਾਰ ਬ ਇਹ ਕੋਈ ਸ਼ੌਅ ਨਹੀਂ ਲੜਕੀ ਸੀ ਗੱਲ ਕਮਿਊਨਿਟੀ ਦੀ ਇੱਕ ਲੜਕੀ ਵੀ ਸੀ ਬਟ ਬਹੁਤ ਖੁਸ਼ੀ ਹੋਈ ਮਾਨ ਨੂੰ ਤੇ ਆਪਣੇ ਇਲਾਕੇ ਆਪਣੇ ਮਾਨ ਨਾਲ ਪੰਜਾਬ ਉਸਦਾ ਨਾਮ ਬਖਸ਼ਣਾ ਦੇਖਿਆ ਜਾਵੇ ਪੰਜਾਬੀ ਮੇਚਾ ਮੱਲਾ ਮਾਰਦੇ ਨੇ ਮੌਲ ਚੜ ਕੇ ਸੱਪ ਹੁੰਦੇ ਨੇ ਹਰ ਇੱਕ ਕੰਮ ਦੇ ਵਿੱਚ ਤੁਹਾਡੇ ਪਾਸ ਵੀਡੀਓ ਨੇ ਜਿਹੜਾ ਅਫਸਰ ਬਣ ਕੇ ਆਏ ਨੇ ਕਿਸ ਤਰ੍ਹਾਂ ਦਾ ਅੱਜ ਪਿੰਡ ਦੇ ਵਿੱਚ ਮੌਜਾ ਬਹੁਤ ਹੀ ਖੁਚੀ ਦਾ ਮੌਹਲੇ ਵਿਆਹ ਵਰਗਾ ਮਾਹੌਲ ਪੂਰੇ ਪਿੰਡ ਵਿੱਚ ਹੋਇਆ ਪਿਆ ਹਰੇਕ ਹੀ ਜਿਹਨੂੰ ਜਿੰਨੇ ਵੀ ਵੇਖਿਆ ਹੈ ਬੇਸ਼ੱਕ ਬਿਨਾ ਸੱਦੇ ਦੇ ਵੀ ਸਾਰਾ ਪਿੰਡ ਹੀ ਇਕੱਠਾ ਹੋਇਆ ਹੈ ਜਿੱਥੇ ਵੀ ਨੰਗ ਰਹੇ ਲੜਕੇ ਦਾ ਸਨਮਾਨ ਕੀਤਾ ਜਾ ਰਿਹਾ ਹੈ ਮੈਂ ਉਹਨਾਂ ਦਾ ਸਾਰਾ ਭਾਰੀ ਰਹੂੰਗਾ ਧੰਨਵਾਦ ਕਰਦਾ ਹਾਂ ਬਹੁਤ ਹੀ ਪਰਮਾ ਸਵਾਗਤ ਕੀਤਾ ਹਰੇਕ ਨੇ ਆਪਣੇ ਚਾਹ ਨਾਲ ਉਸ ਜਾਂ ਸਵੇਰ ਤੋਂ ਹੀ ਉਡੀਕ ਕਰ ਰਹੇ ਸੀ ਕਦੋਂ ਆਣਾ ਫੋਨ ਤੇ ਫੋਨ ਆ ਰਹੇ ਸੀ ਪਹਿਲੇ ਹੀ ਖੜੇ ਹੀ ਸਵੇਰ ਤੋਂ ਫੈਕਟਰ ਲੈ ਕਰਕੇ ਵੀ ਕੋਈ ਰੋਡ ਤੇ ਦੁਕਾਨਦਾਰ ਸਾਰੇ ਹੀ ਬਹੁਤ ਹੀ ਚਾਹ ਨਾਲ ਸਵਾਗਤ ਕੀਤਾ ਠੀਕ ਹੈ ਜੀ ਧੰਨਵਾਦ ਮੈਂ ਰਿਸ਼ਪਾਲ ਸਿੰਘ ਪਿੰਡ ਮਾਨਾ ਵਾਲਾ ਸਾਡੇ ਆ ਕੇ ਮਨਿੰਦਰਜੀਤ ਸਿੰਘ ਮਨਿੰਦਰਪਾਲ ਸਿੰਘ ਦੇ ਲੈਫਟੀਨੈਂਟ ਬਣਦੇ ਮੇਰੇ ਵੱਲੋਂ ਸਮੂਹ ਨਗਰ ਵੱਲੋਂ ਲੱਖ ਲੱਖ ਵਧਾਈਆਂ ਹੋਣ। ਕੀ ਕਹਿਣਾ ਚਾਹੋ ਕਿ ਇੱਥੇ ਨਾਲ ਲੋਕ ਕਿਹਦਾ ਮੁੰਡੇ ਨੇ ਕਿਹਾ ਕਿ ਇਹਨਾਂ ਦੇ ਘਰ ਪਰਿਵਾਰ ਆ ਪਿਤਾ ਕੀ ਕਰਦੇ ਜੀ ਇਹਨਾਂ ਦੇ ਪਿਤਾ ਸਾਫਾ ਫੌਜੀ ਆ ਜੀ ਤੇ ਇਹਨਾਂ ਪਰਿਵਾਰ ਨੇ ਬਹੁਤ ਮਿਹਨਤ ਕੀਤੀ ਆ ਤੇ ਮਿਹਨਤ ਕਰਕੇ ਇਹਦੀ ਟਾਕੇ ਗਏ ਆ ਜੀ। ਹੋਰ ਕੀ ਕਹਿਣਾ ਪਿੰਡ ਦੇ ਵਿੱਚ ਵਿਆਹ ਵਰਗਾ ਮਾਹੌਲ ਆ ਜੀ ਇਹਨਾਂ ਦੇ ਲੈਫਟੀਨੈਂਟ ਬਣ ਦੀ ਖੁਸ਼ੀ ਦੇ ਵਿੱਚ ਬਹੁਤ ਚਾਹ ਲੋਕਾਂ ਨੂੰ ਤੁਸੀਂ ਵੇਖ ਰਹੇ ਹੋ ਬਰਸਾਤ ਹੋਣ ਦੇ ਬਾਵਜੂਦ ਵੀ ਇੰਨੀ ਭਾਰੀ ਸੰਗਤ ਆਈ ਹੈ ਜੀ ਅੱਗੇ ਤੁਹਾਡੇ ਇਲਾਕੇ ਦੇ ਖਾਸ ਕਰਕੇ ਬਾਡੇ ਰੇਸ ਦਾ ਕੋਈ ਨੌਜਵਾਨ ਅਫਸਰ ਬਣਿਆ ਪਹੁੰਚਿਆ ਸਾਡੇ ਪਿੰਡ ਦੇ ਵਿੱਚੋਂ ਤੇ ਪਹਿਲੇ ਨੌਜਵਾਨ ਆ ਜਿਹੜੇ ਲੈਫਟੀਨੈਂਟ ਬਣੇ ਆ ਮਤਲਬ ਇਲਾਕੇ ਤੋਂ ਨਹੀਂਗਾ ਕੋਈ ਪਤਾ ਪਿੰਡ ਦੇ ਵਿੱਚੋਂ ਸਾਡੇ ਚੋਂ ਇਹ ਪਹਿਲੇ ਬਣੇ ਆ ਕੀ ਕਹਿਣ ਜਾਓਗੇ ਸਰਕਾਰਾਂ ਸਰਕਾਰ ਮੱਛਾ ਕੀ ਦੀ ਨੇ ਦੀ ਦੇਸ਼ ਦੀ ਸੇਵਾ ਕਰਨੇ ਕੇ ਲਈ ਆ ਪੰਜਾਬ ਚ ਰਹਿ ਕੇ ਕੰਮ ਕਰਨਾ ਚਾਹੀਦਾ ਸਭ ਤੋਂ ਪਹਿਲਾਂ ਜੀ ਦੇਸ਼ ਦੀ ਸੇਵਾ ਕਰਨੀ ਚਾਹੀਦੀ ਉਹ ਤੋਂ ਬਾਅਦ ਤੇ ਫਿਰ ਆਪਣਾ ਕੰਮ ਆ ਦੇਸ਼ ਦੀ ਸੇਵਾ ਦੇ ਸਾਥੀ ਸੇਵਾ ਠੀਕ ਹੈ ਬਹੁਤ ਪਿਆਰਾ ਜੀ ਆਪਣਾ ਨਾਮ ਦੱਸ ਕੇ ਖੜੇ ਨਾਮ ਦੱਸ ਕੇ ਅੱਜ ਨੌਜਵਾਨੜਾ ਲੱਭਦਾ ਹੈ ਮੇਰਾ ਜੀ ਨਾਮ ਸ਼ੁਭਪੀਰ ਸਿੰਘ ਪਿੰਡ ਮਾਨਾ ਵਾਲਾ ਇਹ ਮੇਰਾ ਪਿਆ ਜੀ ਇਹ ਲੈਫਟਿਨੈਂਟ ਐਜ਼ ਆਰਮੀ ਹੋਇਆ ਹੈ ਤੇ ਬਹੁਤ ਸਾਡੇ ਲਈ ਮਾਣ ਵਾਲੀ ਗੱਲ ਹੈ ਜੀ ਸਾਡੇ ਨਗਰ ਲਈ ਉਸ ਤੋਂ ਬਾਅਦ ਸਾਡੇ ਇਲਾਕੇ ਲਈ ਸਾਡੇ ਬਾਰਡਰ ਬੈਲਟ ਬੈਲਟ ਦੇ ਲਈ ਜੀ ਬੜੇ ਇਮਾਨ ਵਾਲੀ ਗੱਲ ਹੈ ਬੜਾ ਹੀ ਇਹਨੇ ਆਪਣੇ ਮਾਪਿਆਂ ਦਾ ਨਗਰ ਦਾ ਇਲਾਕੇ ਦਾ ਨਾਮ ਜੀ ਇਹਨੇ ਰੌਸ਼ਨ ਕੀਤਾ ਸ਼ੁਰੂ ਤੋਂ ਹੀ ਪਰਿਵਾਰ ਦੇ ਵਿੱਚ ਵੀ ਸਾਰਿਆਂ ਦੇ ਨਾਲ ਮੜਾਪਲਾ ਨਗਰ ਨਗਰ ਦੇ ਵਿੱਚ ਵੀ ਸਾਰਿਆਂ ਨਾਲ ਮੇਲਸਾਰ ਸਾਰੇ ਇਲਾਕੇ ਦਾ ਇਹਨੇ ਜਿੰਨਾ ਮਾਣ ਵਧਾਇਆ ਜੀ ਉਹ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਇਸ ਕਰਕੇ ਸਾਡੇ ਪਰਿਵਾਰ ਨੂੰ ਸਾਡੇ ਇਲਾਕੇ ਨੂੰ ਹੀ ਸਾਰੇ ਨੂੰ ਜੀ ਬੜੀ ਖੁਸ਼ੀ ਹੈ ਜੀ ਅੱਜ ਜਦੋਂ ਸੌਣ ਦੇ ਗੱਲ ਵਾਸਤੇ ਕਿਸ ਤਰ੍ਹਾਂ ਦਾ ਹੋ ਰਿਹਾ ਹੈ ਕਿਤਾ ਸਵਾਗੀ ਬਹੁਤ ਸੋਣਾ ਜੀ ਸਾਰੇ ਨਗਰ ਨੇ ਸਾਰੇ ਪਿੰਡ ਵਾਸੀਆਂ ਨੇ ਇਲਾਕੇ ਵਾਸੀਆਂ ਨੇ ਸਾਰਿਆਂ ਨੇ ਸਾਰੇ ਪਿੰਡ ਦੇ ਮੋਤਵਾਰ ਲਾਗੇ ਦੇ ਇਲਾਕੇ ਦੇ ਮੋਤਵਾਰ ਸਾਰੇ ਆਏ ਉਹਨਾਂ ਸਾਰਿਆਂ ਨੇ ਜੀ ਵੇਖੋ ਇੱਥੇ ਘਰ ਪਹੁੰਚ ਕੇ ਵਧਾਈਆਂ ਦਿੱਤੀਆਂ ਨੇ ਖੁਦ ਆ ਬਿਕਰਮ ਸਿੰਘ ਮਜੀਠੀਆ ਸਾਹਿਬ ਸਾਡੇ ਫਿਰੋਮਨੀ ਅਕਾਲੀ ਦਲ ਵਾਲੋ ਇਹਨਾਂ ਨਾਲ ਵੀਡੀਓ ਕਾਲ ਤੇ ਗੱਲ ਕਰਕੇ ਉਹਨਾਂ ਨੇ ਵਧਾਈ ਦਿੱਤੀ ਹੈ ਜੀ ਸਾਡੇ ਇਲਾਕੇ ਨੂੰ ਸਾਡੇ ਬਾਰਡਰ ਬੈਲਟ ਨੂੰ ਬੜਾ ਮਾਣ ਆ ਜੀ ਇਸ ਨੌਜਵਾਨ ਦੇ ਉੱਤੇ ਨੇ ਇਲਾਕੇ ਦਾ ਪਰਿਵਾਰ ਦਾ ਸਾਰੇ ਜਾਣਿਆਂ ਦਾ ਨਾਮ ਰੌਸ਼ਨ ਕੀਤਾ ਪਿੰਡਾ ਪਿਤਾ ਵੀ ਕੋਰ ਦੇ ਵਿੱਚ ਲੰਗੀ ਸੀ ਉਹਨਾਂ ਦੇ ਲਈ ਜਿਵੇਂ ਕਿ ਹੁਣ ਬੇਟਾ ਅਸਰ ਬਣ ਕੇ ਆਇਆ ਹੈ ਹਾਂ ਜੀ ਬਹੁਤ ਬਹੁਤ ਜੀ ਸਾਰਾ ਪਰਿਵਾਰ ਨੂੰ ਤੇ ਬੜੀ ਮਾਣ ਵਾਲੀ ਗੱਲ ਆ ਦੋਵੇਂ ਦੇ ਚਾਚਾ ਜੀ ਦੇ ਫਾਦਰ ਸਾਹਿਬ ਆਰਮੀ ਚ ਸਰਵ ਕਰਕੇ ਆਏ ਨੇ ਉਹਨਾਂ ਨੇ ਵੀ ਦੇਸ਼ ਦੇ ਨਾਲ ਜੰਗਾਂ ਲੜੀਆਂ ਬੜਾ ਪਰਿਵਾਰ ਦਾ ਨਾਮ ਰੌਸ਼ਨ ਕੀਤਾ ਪਿੰਡ ਦਾ ਨਾਮ ਰੌਸ਼ਨ ਕੀਤਾ ਸਾਡੇ ਬੇਟੇ ਨੇ ਸਾਨੂੰ ਇਲਾਕੇ ਦੇ ਵਿੱਚ ਨਹੀਂ ਪੂਰੇ ਦੇਸ਼ ਦੇ ਵਿੱਚ ਮਾਣ ਦਵਾਇਆ ਤੇ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਆ ਜਿਹੜੇ ਕਿ ਲੈਫਟੀਨੈਂਟ ਜਿਹੜੇ ਕਿ ਭਰਤੀ ਹੋਏ ਨੇ ਸਾਡੇ ਵੀਰ ਸੋ ਇਸ ਜਿਹੜਾ ਕਿ ਬਹੁਤ ਖੁਸ਼ੀ ਦਾ ਜਿਹੜਾ ਕਿ ਮਾਹੌਲ ਬਣਿਆ ਸਾਡੇ ਹਲਕੇ ਦੇ ਵਿੱਚ ਸੋ ਆਪਾਂ ਇਸ ਪਰਿਵਾਰ ਨੂੰ ਔਰ ਇਸ ਪਿੰਡ ਨੂੰ ਸਾਰਿਆਂ ਨੂੰ ਕਿ ਜਿਹੜਾ ਕਿ ਲੱਖ ਲੱਖ ਵਧਾਈ ਦੇਣਾ ਜਿੰਦੀ ਸਾਹਿਬ ਇਲਾਕੇ ਦੇ ਪਹਿਲਾ ਵਾਰੀ ਇਸ ਸਾਹਿਬ ਬਣ ਗਿਆ ਲੈਫਟੀਨੈਂਟ ਬਣ ਕੇ ਆਇਆ ਨਾ ਜੀ ਹਾਂ ਮੇਰਾ ਸਾਰਾ ਲਗਭਗ ਪਹਿਲਾ ਹੋਊਗਾ ਜੀ ਕਿਉਂਕਿ ਚਲੋ ਮੈਂ ਪਹਿਲਾ ਪਿਛਲਾ ਪੁਰਾਣਾ ਤੇ ਨਹੀਂ ਜਾਣਦਾ ਜਦੋਂ ਦਾ ਇਸ ਲੈਨ ਦੇ ਵਿੱਚ ਪੰਜ ਚਾਰ ਪੰਜ ਸਾਲ ਹੋ ਗਿਆ ਲੇਕਿਨ ਮੈਨੂੰ ਤਾਂ ਲੱਗਦਾ ਕਿ ਹਲਕੇ ਜਨੀ ਜਿਲ੍ਹੇ ਦੇ ਵਿੱਚ ਹੀ ਪਹਿਲਾ ਹੋਊਗਾ ਜੀ ਹਾਂ ਬਹੁਤ ਵੀਰ ਨੇ ਮਿਹਨਤ ਕੀਤੀ ਹੈ ਜਿਹੜਾ ਪੰਜਾਬ ਦੇ ਮੁਖਾਂ ਦੀ ਭਾਵੇਂ ਸੇ ਮਾਲ ਕਹਿੰਦੇ ਨੇ ਵੀ ਬੱਚਿਆਂ ਨੂੰ ਦੇ ਦੀ ਸੇਵਾ ਕਰਨੀ ਚਾਹੀਦੀ ਆ ਕੋਚ ਵਰਤੀ ਹੋਣਾ ਚਾਹੀਦਾ ਜੀ ਬਿਲਕੁਲ ਬਿਲਕੁਲ ਆਪਾਂ ਉਹਨਾਂ ਦਾ ਵੀ ਬਿਲਕੁਲ ਸਹੀ ਹੈ ਉਹਨਾਂ ਨੇ ਫੌਜ ਦੇ ਵਿੱਚ ਹੋਵੇ ਮਤਲਬ ਕੋਈ ਵੀ ਹੋਵੇ ਡਿਪਾਰਟਮੈਂਟ ਕੋਈ ਵੀ ਹੋਵੇ ਪਰ ਹੋਵੇ ਮਿਹਨਤ ਸਦਕਾ ਮਿਹਨਤ ਕੀਤੀ ਹੋਵੇ ਜਦੋਂ ਮਿਹਨਤ ਦਾ ਮੁੱਲ ਪੈ ਜਾਂਦਾ ਨੂੰ ਦੇਖ ਕੇ ਬਹੁਤ ਉਤਸ਼ਾਹ ਵਾਧਾ ਹੋਰ ਵੀ ਬੱਚਿਆਂ ਦੇ ਵਿੱਚ ਵਾਧਾ ਤਾਂ ਇਹੀ ਅਪੀਲ ਸਾਰਿਆਂ ਨੂੰ ਕਰਾਂਗੇ ਕਿ ਆਪਾਂ ਵੱਧ ਤੋਂ ਵੱਧ ਜੀ ਕਿ ਆਪਾਂ ਆਪਣੇ ਪੰਜਾਬ ਵਾਲਾ ਆਪਣੀ ਮਿਹਨਤ ਵਾਲਾ ਜਿਹੜਾ ਕੀ ਵੱਧ ਤੋਂ ਵੱਧ ਜਿਹੜਾ ਕੀ ਧਿਆਨ ਦਿੱਤਾ ਜਾਵੇ ਔਰ ਇਦਾਂ ਜਦੋਂ ਕਿ ਆਪਣਾ ਜੇ ਪਿਛਲਾ ਵੀ ਆਪਾਂ ਇਤਿਹਾਸ ਫੋੜ ਕੇ ਦੇਖ ਲਈਏ ਤੇ ਲਗਭਗ ਸਭ ਤੋਂ ਜਿਹੜਾ ਕੀ ਆਪਣੇ ਜਿਹੜੇ ਡਾਇਰੈਕਟ ਭਰਤੀ ਹੋਏ ਨੇ ਅਫਸਰ ਸਾਹਿਬਾਨ ਕਿਸੇ ਵੀ ਡਿਪਾਰਟਮੈਂ ਲੇ ਵੇਤ ਪੇ ਦਾ ਬਾਬ ਜਾ ਰਹੇ ਨੇ ਉਹਨਾਂ ਨੂੰ ਕੀ ਕਰਨਾ ਚਾਹੀਦਾ ਵੀ ਮੈਂ ਤਾਂ ਇਹੀ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰੂੰਗਾ ਕਿ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਕਿਉਂਕਿ ਸਾਡੇ ਸ਼ੁਰੂ ਤੋਂ ਸਾਡੇ ਜਿਹੜਾ ਕਿਰਤ ਆ ਖੇਤੀਬਾੜੀ ਦਾ ਬਹੁਤ ਪਜਾਉ ਆ ਧਰਤੀ ਆ ਸੋ ਕਿਤੇ ਦੇ ਨਾਲ ਆਪਾਂ ਜੁੜੀਏ ਸੋ ਆਪਣੇ ਹੁਣ ਤੇ ਪਹਿਲਾਂ ਤੇ ਹੈਗਾ ਸੀ ਵੀ ਮਾਈਂਡ ਦੇ ਵਿੱਚ ਹੀ ਮਤਲਬ ਪਬਲਿਕ ਦੇ ਸੀ ਕਿ ਯਾਰ ਨੌਕਰੀਆਂ ਨਹੀਂ ਮਿਲਦੀਆਂ ਜੀ ਕਿਦਾਂ ਹੁਣ ਤੁਹਾਡੇ ਸਾਹਮਣੇ ਆ 2-3 ਸਾਲ ਦੀ ਸਰਕਾਰ ਹੋ ਚੁੱਕੀ ਔਰ ਪੀੜ ਮਾਨ ਸਾਹਿਬ ਹੋਣਾ ਦੀ ਮੇਰੇ ਖਿਆਲ ਸ਼ਾਇਦ 50000 ਦੇ ਆਸ-ਪਾਸ ਨੌਕਰੀਆਂ ਦੇਤੀਆਂ ਸੋ ਰੋਜ਼ ਰੋਜ਼ ਹਾਂ ਮੈਨੂੰ ਲੱਗ ਰਹੀਆਂ ਕਿ ਜਿਨ੍ਹਾਂ ਨੇ ਮਿਹਨਤ ਕੀਤੀ ਗੱਲ ਫਿਰ ਮਿਹਨਤ ਤੇ ਆਉਂਦੀ ਹੈ ਕੰਮ ਕਰਾਂ ਲੋਕਾਂ ਨੂੰ ਕੋਈ ਮਿਲਿਆ ਬਿਲਕੁਲ ਜੀ ਕੱਲ ਪਰਸੋ ਜਿਹੜਾ ਤੁਸੀਂ ਦੇਖਿਆ ਉਹ ਨਿਯੁਕਤੀ ਪੱਤਰ ਦਿੱਤੇ ਸੀ ਮਾਨ ਸਾਹਿਬ ਉਹਨਾਂ ਨੇ ਉਹ ਸਕੇ ਭੈੜ ਭਰਾਵਾਂ ਨੂੰ ਜਿਹੜੇ ਕਿ ਉਹ ਨੌਕਰੀਆਂ ਮਿਲੀਆਂ ਸੀ ਸੋ 1 ਰੁਪਿਆ ਉਹ ਨਹੀਂ ਲੇਕਿਨ ਉਹਦਾ ਮਹਾਬਾਬ ਦਾ ਸੁਪਨਾ ਦਾ ਮੁੱਲ ਹੈ ਜਿਹੜਾ ਕਿ ਪੰਜਾਬ ਚ ਪਊਗਾ ਬਾਹਰ ਦਾ ਕਿਹੜਾ ਜੀ ਆਪਾਂ ਨੂੰ ਛੱਡਣਾ ਚਾਹੀਦਾ ਧੰਨਵਾਦ ਜੀ ਬਹੁਤ ਬਧਾਈ ਇਹਨੂੰ ਆਜੋ ਸਾਹਮਣੇ ਇੱਧਰ ਆਓ ਇੱਧਰ ਆ ਕੇ ਆਓ ਜੀ ਬਹੁਤ ਬਧਾਈ ਜੀ ਧੰਨਵਾਦ ਬਹੁਤ ਬਧਾਈ ਜੀ ਚਰਨੂ ਆਉਂਦੇ ਸਤਿ ਸ਼੍ਰੀ ਅਕਾਲ ਜੀ ਸ਼ੋਪਰ ਆਂਦੀ ਤੁਹਾਡੇ ਨਾਲ ਤੇ ਮੈਨੂੰ ਬਹੁਤ ਖੁਸ਼ੀ ਦੀ ਗੱਲ ਹੈ ਬਹੁਤ ਵਧਾਈ ਧੰਨਵਾਦ ਧੰਨਵਾਦ ਸਾਹਿਬ ਫਾਦਰ ਰਹਿ ਜੀ ਇਹਨਾਂ ਦੇ ਸਗੀ ਗਾਲ ਜੀ ਸੱਸੀ ਗਾਲ ਸਾਜ ਸੱਸੀ ਗਾਲ ਜੀ ਸਭ ਨੂੰ ਅਦਰ ਜੀ ਬਦਾਰ ਜੀ ਬਹੁਤ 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 ਧੰਨਵਾਦ ਜੀ ਥੈਂਕ ਯੂ ਥੈਂਕ ਯੂ ਵੈਰੀ ਮਾਚ ਬਹੁਤ ਖੁਸ਼ੀ ਦੀ ਗੱਲ ਹੈ ਜੀ ਬੜਾ ਨੌਰ ਰੌਸ਼ਨ ਕਰ ਰਿਹਾ ਮੁੰਡਾ ਬਹੁਤ ਪੁਰੂਸਾ ਮਿਹਰ ਕਰਨ ਜੀ ਮਿਹਰਬਾਨੀ ਬਹੁਤ ਬਹੁਤ ਮਿਹਰਬਾਨੀ ਆਉਣੇ ਕਾਲ ਮਿਹਰਬਾਨੀ ਆਉਣੇ ਕਾਲ ਕਰਕੇ ਆਏ ਬਹੁਤ ਬਹੁਤ ਧੰਨਵਾਦ ਸਾਹਿਬ ਹਾਂਜੀ ਪਰਮਪਤਰੀ ਜੀ ਜੀ ਧੰਨਵਾਦ ਜੀ ਸਰਦਾਰ ਗੁਰੂ ਸਾਹਿਬ ਇਹ ਤਾਂ ਕਿ ਬਹੁਤ ਖੁਸ਼ੀ ਆ ਜੀ ਸਾਹਿਬ ਆਪਨੇ ਕਾਲ ਕੀਤਾ ਟਾਈਮ ਕੱਢਿਆ ਸਾਡੇ ਵਾਸਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਪਰਿਵਾਰ ਵਾਲੋਂ ਬੱਚੇ ਸਨ ਬਹੁਤ ਬਹੁਤ ਆਂ ਟਾਈਮ ਕੱਢਣ ਵਾਸਤੇ ਆਹ ਬਾਈ ਕੋਲ ਨਿਕਲੋ ਚਾਹ ਬੱਤੀ ਜੀ ਪਰੂ ਸਾਹਿਬ ਕਿਰਪਾ ਰੱਖੋ ਹਾਂਜੀ ਹਾਂਜੀ ਆਪਣੀਆਂ ਬੱਚੇ ਹਾਂਜੀ ਠੀਕ ਹੈ ਸੱਤੀ ਗੱਲ 蛋黄，蛋黄，蛋黄。